Hãy subscribe cho kênh Ghiền Mì Gõ Để không bỏ lỡ những video hấp dẫn nə edir? ਹਾਂਜੀ ਹਾਂਜੀ ਸਾਥੀ ਜੀ ਨਾ ਕੰਪਲੇਂਟ ਟ੍ਰੇਨ ਪੋਸਟ ਆਫਿਸ ਦੇ ਵਿੱਚ ਆਈ ਹਾਂਜੀ ਹਾਂ ਨਗਲੀ ਜੀ 오케이. Okay. Yeah. ਅੱਜ ਮਾਨ ਜੋ ਕਮਿਸ਼ਨਰ ਸਾਹਿਬ ਸਾਗੁਰਪ ਸਿੰਘ ਕੋਲ ਜੀਵਨੋਂ ਦੀਆਂ ਹਦਾਇਤਾਂ ਦੇ ਸਾਰੇ ਸ਼ਹਿਰ ਦੇ ਭੀੜ ਭੜਕੇ ਵਾਲੇ ਏਰੀਏ ਅਤੇ ਮਾਲ ਜਿਹੜੇ ਆ ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਗਈ ਹੈ ਉਹਦੇ ਤਹਿਤ ਅੱਜ ਅਲਫਾ ਮਾਲ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਭ ਤੋਂ ਵੱਡਾ ਮਾਲ ਇਸ ਮਾਲ ਦੇ ਵਿੱਚ ਮਾਨ ਐਡੀਸੀਪੀ ਨਾਲ ਐਸసీపీ ਸਾਹਿਬ 4 ਐਸਐਚਓ ਔਰ ਕਰੀਬ 50 ਦੇ ਜੁਵਾਨ-ਜੁਵਾਨ ਲੈ ਕੇ ਅਲਫਾ ਮਾਲ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਉੱਪਰ ਸਾਰੇ ਫਲੋਰਾਂ ਨੂੰ ਚੰਗੀ ਤਰ੍ਹਾਂ ਸਰਚ ਕੀਤਾ ਗਿਆ ਅਤੇ ਮਾਲ ਦੇ ਵਿੱਚ ਜਿਹੜੇ ਕੋਈ ਨੌਜਵਾਨ ਘੁੰਮਦੇ ਉਹਨਾਂ ਦੀ ਵੀ ਸਰਚ ਕੀਤੀ ਗਈ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਕਿ ਕੋਈ ਬੰਦਾ ਜਿਹੜਾ ਕੋਈ ਕ੍ਰਿਮੀਨਲ ਟਾਈਪ ਦਾ ਬੰਦਾ ਜਾਂ ਕੋਈ ਮਾੜਾ ਅੰਸਰ ਮਾਲ ਦੇ ਵਿੱਚ ਤੇ ਨਹੀਂ ਘੁੰਮ ਰਿਹਾ ਉਹ ਸਾਰਾ ਚੈੱਕ ਕੀਤਾ ਗਿਆ ਔਰ ਜਿਹੜੇ ਸ਼ੱਕੀ ਬੰਦੇ ਆ ਉਹਨਾਂ ਦੀ ਪੁਸ਼ਟੀਸ਼ ਵੀ ਕੀਤੀ ਗਈ ਹੈ ਇਹ ਜਿਹੜਾ ਇਹਦੇ ਤਹਿਤ ਜਿਹੜੀ ਅੱਜ ਕਰੀਬ 3 ਵਜੇ ਤੋਂ ਲੈ ਕੇ तकरीबन ਹੁਣ 5:30 6 ਵਜੇ ਤੱਕ ਜਿਹੜੀ ਕਾਰਵਾਈ ਕੀਤੀ ਗਈ